ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਪਵਿੱਤਰ ਕਥਾ ਸਰਵਣ ਕਰੀਏ ਤੇ ਲਾਭ ਪ੍ਰਾਪਤ ਕਰੀਏ। ਜੋ ਆਪ ਜੀ ਨੇ ਪਹਿਲਾਂ ਕਥਾ ਸਰਵਣ ਕੀਤੀ ਹੈ ਗੁਰੂ ਰਾਮਦਾਸ ਮਹਾਰਾਜ ਜੀ ਦੀ, ਅੱਜ ਤੋਂ ਸੂਰਜ ਪ੍ਰਕਾਸ਼ ਰਾਸ ਦੂਜੀ ਆਰੰਭ ਹੋਈ। ਸ੍ਰੀ ਗੁਰੂ ਅਰਜਨ ਦੇਵ ਜੀ ਸੰਮਤ 1620 ਤੋਂ 1665 ਬਿਕਰਮੀ। ਅੰਤ ਨਾ ਪਾਵਤ ਬੇਦ ਸਭੇ, ਮੁਨਿ ਇੰਦਰ ਮਹਾ ਸਿਵ ਜੋਗ ਕਰੇ। ਫੁਨ ਵੇਦ ਬੀਜ ਬਿਰੰਚ ਵਿਚਾਰਿਓ, ਹਰ ਜਾਪ ਨਾ ਛਾਡਿਓ ਏਕ ਘਰੇ। ਮਥੁਰਾ ਜਨ ਕੋ ਪ੍ਰਭ ਦੀਨ ਦਿਆਲ ਹੈ, ਸੰਗਤ ਸ੍ਰਿਸ਼ਟ ਨਿਹਾਲ ਕਰੇ। ਰਾਮਦਾਸ ਗੁਰ ਜਗ ਤਾਰਨ ਕੋ, ਗੁਰ ਚੋਥ ਅਰਜਨ ਮਾਹੇ ਧਰੇ। ਮਥੁਰਾ ਭੱਟ ਸੋਹੀਏ ਮਹਲੇ ਪੰਜਵੇਂ ਕੇ ਪੰਨਾ 1409 ਅੰਗ ਤੇ ਬਾਣੀ, ਜੋ ਭੱਟਾਂ ਦੀ ਬਾਣੀ 'ਚ ਇਹ ਬਾਣੀ ਦਰਜ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਗੁਰੂ ਅਰਜਨ ਦੇਵ ਜੀ ਦਾ ਅਵਤਾਰ। ਸ੍ਰੀ ਗੁਰੂ ਅਰਜਨ ਦੇਵ ਜੀ ਮਿਤੀ 19 ਵਿਸਾਖ ਵਦੀ 7 ਸੰਮਤ 1620 ਬਿਕਰਮੀ ਨੂੰ ਸ੍ਰੀ ਗੁਰੂ ਰਾਮਦਾਸ ਜੀ ਦੇ ਘਰ ਮਾਤਾ ਭਾਨੀ ਜੀ ਦੀ ਕੁੱਖ ਤੋਂ ਗੋਇੰਦਵਾਲ ਆਪਣੇ ਨਾਨਕੇ ਘਰ ਪੈਦਾ ਹੋਏ। ਆਪ ਜੀ ਆਪਣੇ ਨਾਨਕੇ ਘਰ ਗੋਇੰਦਵਾਲ ਹੀ ਪਲੇ ਪੋਸੇ ਤੇ ਜਵਾਨ ਹੋਏ। ਇਤਿਹਾਸ ਵਿੱਚ ਲਿਖਿਆ ਹੈ ਕਿ ਇੱਕ ਦਿਨ ਸ੍ਰੀ ਗੁਰੂ ਅਰਜਨ ਦੇਵ ਜੀ ਬਾਲਕ ਅਵਸਥਾ ਸਮੇਂ ਜਦ ਖੇਡਦੇ ਖੇਡਦੇ ਆਪਣੇ ਨਾਨਾ ਸ੍ਰੀ ਗੁਰੂ ਅਮਰਦਾਸ ਜੀ ਦੇ ਪਲੰਘ ਨੂੰ ਫੜ ਕੇ ਖੜ੍ਹੇ ਹੋ ਗਏ ਤਾਂ ਬੀਬੀ ਜੀ ਇਹ ਵਿਚਾਰ ਕਰਕੇ ਬਾਲਕ ਨੂੰ ਦੌੜ ਕੇ ਫੜਨ ਲੱਗੇ ਕਿ ਪਿਤਾ ਜੀ ਦੇ ਸੁੰਦਰ ਵਿਛੌਣੇ ਉੱਤੇ ਟੱਟੀ ਪਿਸ਼ਾਬ ਨਾ ਕਰ ਦੇਵੇ। ਬੀਬੀ ਜੀ ਨੂੰ ਇਸ ਤਰ੍ਹਾਂ ਵੇਖ ਕੇ ਸ੍ਰੀ ਗੁਰੂ ਅਮਰਦਾਸ ਜੀ ਨੇ ਕਿਹਾ, ਬੀਬੀ, ਇਸ ਨੂੰ ਕੁਛ ਨਾ ਕਹੋ, ਇਹ ਹੁਣੇ ਹੀ ਗੱਦੀ ਲੈਣਾ ਚਾਹੁੰਦਾ ਹੈ, ਪਰ ਸਮਾਂ ਪਾ ਕੇ ਗੱਦੀ ਇਸ ਨੂੰ ਆਪਣੇ ਪਿਤਾ ਪਾਸੋਂ ਮਿਲੇਗੀ। ਫਿਰ ਜਦ ਗੁਰੂ ਜੀ ਨੇ ਬਾਲਕ ਨੂੰ ਦੋਹਾਂ ਹੱਥਾਂ ਨਾਲ ਉੱਪਰ ਚੁੱਕਿਆ ਤਾਂ ਆਪ ਜੀ ਦਾ ਭਾਰਾ ਸਰੀਰ ਵੇਖ ਕੇ ਆਖਿਆ, ਇਹ ਜਗਤ ਵਿੱਚ ਭਾਰੀ ਗੁਰੂ ਪ੍ਰਗਟ ਹੋਵੇਗਾ, ਇਹ ਬਾਣੀ ਦਾ ਵੱਡਾ ਜਹਾਜ਼ ਹੋਵੇਗਾ। ਯਥਾ ਦੋਹਤਾ ਬਾਣੀ ਕਾ ਬਹੁਤਾ। ਆਪ ਜੀ ਦਾ ਇਹ ਵਾਕ ਇਸ ਸਮੇਂ ਦਾ ਪ੍ਰਸਿੱਧ ਹੈ। ਪਿਤਾ ਗੁਰੂ ਜੀ ਪਾਸੋਂ ਇਹ ਵਾਕ ਸੁਣ ਕੇ ਬੀਬੀ ਜੀ ਨੇ ਸ੍ਰੀ ਅਰਜਨ ਜੀ ਨੂੰ ਚੁੱਕ ਕੇ ਗੁਰੂ ਪਿਤਾ ਦੇ ਚਰਨਾਂ ਤੇ ਪਾ ਦਿੱਤਾ ਤੇ ਮੱਥਾ ਟਿਕਾ ਕੇ ਪ੍ਰਸੰਨਤਾ ਨਾਲ ਆਪਣੀ ਗੋਦ ਵਿੱਚ ਲੈ ਕੇ ਬੈਠ ਗਈ। ਇਸ ਤਰ੍ਹਾਂ ਆਪ ਜੀ ਆਪਣੇ ਨਾਨਕੇ ਘਰ ਆਪਣੇ ਮਾਮਿਆਂ ਸ੍ਰੀ ਮੋਹਨ ਜੀ ਤੇ ਮੋਹਰੀ ਜੀ ਦੇ ਘਰਾਂ ਵਿੱਚ ਬੱਚਿਆਂ ਨਾਲ ਖੇਡਦੇ ਅਤੇ ਵਿੱਦਿਆ ਪੜ੍ਹਦੇ ਹੋਏ 1616 ਸਾਲਾਂ ਦੀ ਉਮਰ ਨੂੰ ਪਹੁੰਚ ਗਏ। ਸ੍ਰੀ ਗੁਰੂ ਅਰਜਨ ਦੇਵ ਜੀ ਦਾ ਵਿਆਹ। ਜਦ ਆਪ ਜੀ 16 ਸਾਲ ਦੇ ਗੱਭਰੂ ਹੋਏ ਤਾਂ 23 ਹਾੜ ਸੰਮਤ 1636 ਬਿਕਰਮੀ ਨੂੰ ਆਪ ਜੀ ਦਾ ਮਊ ਪਿੰਡ ਨਿਵਾਸੀ ਸ੍ਰੀ ਕ੍ਰਿਸ਼ਨ ਚੰਦ ਜੀ ਸੁਪੁੱਤਰੀ ਸ੍ਰੀ ਮਾਤਾ ਗੰਗਾ ਜੀ ਨਾਲ ਵਿਆਹ ਹੋ ਗਿਆ। ਮਊ ਪਿੰਡ ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਵਿੱਚ ਹੈ। ਆਪ ਜੀ ਨੇ ਇਸ ਪਿੰਡ ਵਿੱਚ ਇੱਕ ਖੂਹ ਲਵਾਇਆ ਸੀ, ਜੋ ਅਜੇ ਤੱਕ ਕਾਇਮ ਹੈ। ਆਪ ਜੀ ਦੇ ਵਿਆਹ ਵਾਲੀ ਥਾਂ ਉੱਤੇ ਬਹੁਤ ਸੁੰਦਰ ਗੁਰਦੁਆਰਾ ਬਣਿਆ ਹੋਇਆ ਹੈ। ਇਸ ਥਿਤ ਨੂੰ ਹਰ ਸਾਲ ਇੱਥੇ ਮੇਲਾ ਲੱਗਦਾ ਹੈ। ਗੁਰਗੱਦੀ ਦਾ ਤਿਲਕ। ਸ੍ਰੀ ਗੁਰੂ ਰਾਮਦਾਸ ਜੀ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਹਰ ਤਰ੍ਹਾਂ ਗੁਰਿਆਈ ਦੇ ਯੋਗ ਜਾਣ ਕੇ ਭਾਦਰੋਂ ਸੁਦੀ ਏਕਮ ਅੱਸੂ 2 ਸੰਮਤ 1638 ਬਿਕਰਮੀ 1 ਸਤੰਬਰ ਸੰਨ 1581 ਨੂੰ ਗੁਰੂ ਚੱਕ ਅੰਮ੍ਰਿਤਸਰ ਵਿਖੇ ਸਭ ਸਿੱਖ ਸੇਵਕਾਂ ਦੇ ਸਾਹਮਣੇ ਗੁਰਿਆਈ ਦਾ ਤਿਲਕ ਦੇ ਦਿੱਤਾ ਅਤੇ ਆਪ ਗੁਰੂ ਜੀ ਦੂਸਰੇ ਦਿਨ ਗੋਇੰਦਵਾਲ ਜਾ ਕੇ ਭਾਦਰੋਂ ਸੁਦੀ ਤੀਜ ਨੂੰ ਜੋਤੀ ਜੋਤ ਸਮਾ ਗਏ।
ਇਸ ਪ੍ਰਥਾਏ ਭੱਟ ਆਪਣੇ ਸਵੱਈਆਂ ਵਿੱਚ ਲਿਖਦੇ ਹਨ ਕਿ ਪ੍ਰਿਥਵੀ ਦਾ ਛਤਰ ਸਿੰਘਾਸਨ ਗੁਰੂ ਅਰਜਨ ਜੀ ਨੂੰ ਦੇ ਕੇ ਸ੍ਰੀ ਗੁਰੂ ਰਾਮਦਾਸ ਜੀ ਆਪ ਹਰ ਪ੍ਰਭੂ ਪਾਸ ਦੇਵਪੁਰੀ ਵਿੱਚ ਚਲੇ ਗਏ। ਸਵੱਈਆ। ਦੇਵਪੁਰੀ ਮੈਂ ਗਇਓ ਆਪ ਪਰਮੇਸ਼ਵਰ ਭਾਇਓ। ਹਰਿ ਸਿੰਘਾਸਣ ਦਿਓ ਸ੍ਰੀ ਗੁਰੂ ਤੇ ਬਿਠਾਇਓ। ਰਹਸ ਕੀਓ ਸੁਰ ਦੇਵ ਤੋਇ ਜਸ ਜੈ ਜੈ ਜੰਪੈ। ਅਸੁਰ ਗਏ ਤੇ ਭਾਗ ਪਾਪ ਤਿਨ ਭੀਤਰ ਕੰਪੈ। ਕਾਟੇ ਸੋ ਪਾਪ ਤੇ ਨਰੋਂ ਕੇ ਗੁਰੂ ਰਾਮਦਾਸ ਜਿਨ ਪਾਇਓ। ਛਤਰ ਸਿੰਘਾਸਨ ਪ੍ਰਿਥਮੀ ਗੁਰ ਅਰਜਨ ਕੋ ਦੇ ਆਇਓ। ਛਤਰ ਸਿੰਘਾਸਨ ਪ੍ਰਿਥਮੀ ਗੁਰ ਅਰਜਨ ਕੋ ਦੇ ਆਇਓ। ਬਾਬਾ ਪ੍ਰਿਥੀ ਚੰਦ ਜੀ ਨੇ ਪੱਗ ਬੰਨ੍ਹਣੀ। ਸ੍ਰੀ ਗੁਰੂ ਰਾਮਦਾਸ ਜੀ ਦੇ ਚੌਥੇ ਵਾਲੇ ਦਿਨ ਜਦ ਸਾਰੇ ਸੰਬੰਧੀ ਇਕੱਠੇ ਹੋਏ ਤਾਂ ਸ੍ਰੀ ਪ੍ਰਿਥੀ ਚੰਦ ਵੀ ਸ੍ਰੀ ਮਹਾਦੇਵ ਜੀ ਨੂੰ ਨਾਲ ਲੈ ਕੇ ਗੁਰੂ ਚੱਕ ਤੋਂ ਸਮੇਂ ਸਿਰ ਗੋਇੰਦਵਾਲ ਪਹੁੰਚ ਗਿਆ। ਗੁਰੂ ਜੀ ਦੀ ਰਸਮ 13ਵੀਂ ਉੱਤੇ ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਪੱਗ ਬੰਨ੍ਹਣ ਦੀ ਤਿਆਰੀ ਦਾ ਸਮਾਂ ਆਇਆ ਤਾਂ ਪ੍ਰਿਥੀ ਚੰਦ ਜੀ ਨੇ ਕਿਹਾ ਕਿ ਪੱਗ ਬੰਨ੍ਹਣ ਦਾ ਹੱਕ ਮੇਰਾ ਹੈ। ਮੈਂ ਆਪਣੇ ਪਿਤਾ ਜੀ ਦਾ ਵੱਡਾ ਪੁੱਤਰ ਹਾਂ। ਪਰ ਬਾਬਾ ਬੁੱਢਾ ਜੀ ਆਦਿ ਸਿੱਖਾਂ ਅਤੇ ਬਾਬਾ ਮੋਹਰੀ ਜੀ ਨੇ ਵਿਚਾਰ ਕੀਤੀ ਕਿ ਸਾਨੂੰ ਜੋ ਆਗਿਆ ਗੁਰੂ ਰਾਮਦਾਸ ਜੀ ਆਪ ਕਰ ਗਏ ਹਨ ਕਿ ਪੱਗ ਸ੍ਰੀ ਅਰਜਨ ਦੇਵ ਜੀ ਨੂੰ ਬੰਨ੍ਹਾਉਣੀ, ਉਹੀ ਕਰਨੀ ਉਚਿਤ ਹੈ। ਉਪਰੰਤ ਜਦ ਬਾਉਲੀ ਸਾਹਿਬ ਦੇ ਪਾਸ ਸਾਰੇ ਸੰਬੰਧੀ ਤੇ ਸਿੱਖ ਸੇਵਕ ਪੱਗ ਬੰਨ੍ਹਾਉਣ ਵਾਸਤੇ ਇਕੱਤਰ ਹੋਏ ਕੇ ਬੈਠੇ ਤਾਂ ਮੋਹਰੀ ਜੀ ਨੇ ਸਭ ਨੂੰ ਕਿਹਾ ਕਿ ਗੁਰੂ ਕੇ ਬਚਨਾਂ ਦੀ ਸਾਨੂੰ ਪਾਲਣਾ ਕਰਨੀ ਚਾਹੀਦੀ ਹੈ। ਉਹ ਸ੍ਰੀ ਅਰਜਨ ਜੀ ਨੂੰ ਪੱਗ ਬੰਨ੍ਹਾਉਣ ਵਾਸਤੇ ਸਾਨੂੰ ਆਗਿਆ ਕਰ ਗਏ ਹਨ, ਪਰ ਫਿਰ ਵੀ ਤੁਸੀਂ ਜਿਵੇਂ ਠੀਕ ਸਮਝੋ, ਉਸ ਅਨੁਸਾਰ ਹੀ ਪੱਗ ਦੀ ਰਸਮ ਕਰ ਦਿਓ। ਇਹ ਗੱਲ ਸੁਣ ਕੇ ਸ੍ਰੀ ਪ੍ਰਿਥੀ ਚੰਦ ਜੀ ਨੇ ਤਿੱਖੇ ਹੋ ਕੇ ਕਿਹਾ ਕਿ ਤੁਹਾਨੂੰ ਮਰਿਆਦਾ ਦਾ ਪਾਲਣ ਕਰਨਾ ਚਾਹੀਦਾ ਹੈ। ਪੱਗ ਸਦਾ ਹੀ ਵੱਡੇ ਪੁੱਤਰ ਨੂੰ ਬੰਨ੍ਹਾਈ ਜਾਂਦੀ ਹੈ। ਜੇ ਇਹ ਮਰਿਆਦਾ ਵਿਗਾੜ ਦਿਓਗੇ ਤਾਂ ਫਿਰ ਆਪਣੀ ਸੰਤਾਨ ਵੱਲ ਵੇਖ ਲਓ, ਸਭ ਦੀ ਮਰਿਆਦਾ ਵਿਗੜ ਜਾਵੇਗੀ।
ਬਾਬਾ ਬੁੱਢਾ ਜੀ ਤੇ ਮੋਹਰੀ ਜੀ ਨੇ ਕਿਹਾ ਕਿ ਅਸੀਂ ਗੁਰੂ ਜੀ ਦੇ ਹੁਕਮ ਦੀ ਉਲੰਘਣਾ ਨਹੀਂ ਕਰ ਸਕਦੇ। ਇਹ ਗੱਲ ਆਖ ਕੇ ਜਦ ਇਹਨਾਂ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਪੱਗ ਦੇ ਦਿੱਤੀ ਤਾਂ ਆਪ ਜੀ ਨੇ ਇਹ ਵਿਚਾਰ ਕੇ ਕਿ ਪੱਗ ਵਿੱਚ ਕੀ ਪਿਆ ਹੈ, ਸਤਿਗੁਰੂ ਜੀ ਦਾ ਹੁਕਮ ਸਦਾ ਅਟੱਲ ਹੈ, ਪੱਗ ਫੜ ਕੇ ਸ੍ਰੀ ਪ੍ਰਿਥੀ ਚੰਦ ਜੀ ਨੂੰ ਦੇ ਦਿੱਤੀ ਅਤੇ ਕਿਹਾ ਕਿ ਆਪ ਵੱਡੇ ਭਾਈ ਹੋ, ਆਪਦੀ ਪੱਗ ਆਪ ਹੀ ਪੱਗ ਬੰਨ੍ਹ ਲਓ, ਮੈਂ ਤਾਂ ਤੁਹਾਡਾ ਦਾਸ ਹਾਂ। ਤਦ ਸ੍ਰੀ ਪ੍ਰਿਥੀ ਚੰਦ ਜੀ ਨੇ ਸਭ ਦੇ ਸਾਹਮਣੇ ਪੱਗ ਫੜ ਕੇ ਬੜੀ ਪ੍ਰਸੰਨਤਾ ਨਾਲ ਸਿਰ ਤੇ ਬੰਨ੍ਹ ਲਈ। ਸੰਗਤਾਂ ਨੇ ਗੁਰੂ ਭੇਟਾ ਗੁਰੂ ਅਰਜਨ ਦੇਵ ਜੀ ਨੂੰ ਦੇਣੀ ਅਤੇ ਬਾਬਾ ਪ੍ਰਿਥੀ ਚੰਦ ਨੇ ਗੁੱਸੇ ਨਾਲ ਅੰਮ੍ਰਿਤਸਰ ਆ ਜਾਣਾ। ਸੋ ਅੱਗੇ ਦੀ ਕਥਾ ਹੋਵੇਗੀ। ਸੰਗਤਾਂ ਨੇ ਗੁਰੂ ਭੇਟਾ ਗੁਰੂ ਅਰਜਨ ਦੇਵ ਜੀ ਨੂੰ ਦੇਣੀ ਅਤੇ ਬਾਬਾ ਪ੍ਰਿਥੀ ਚੰਦ ਨੇ ਗੁੱਸੇ ਨਾਲ ਅੰਮ੍ਰਿਤਸਰ ਆ ਜਾਣਾ, ਜੋ ਗੁਰੂ ਅਰਜਨ ਦੇਵ ਜੀ ਦੇ ਵੱਡੇ ਭਰਾ ਪ੍ਰਿਥੀ ਚੰਦ ਸਨ। ਸੋ ਅੱਜ ਦੀ ਕਥਾ ਇੱਥੇ ਹੀ ਸੰਪੰਨ ਹੈ। ਅੱਗੋਂ ਦੀ ਕਥਾ ਇਹ ਹੋਵੇਗੀ। ਜਿਨ੍ਹਾਂ ਨੇ ਕਥਾ ਸਰਵਣ ਕੀਤੀ, ਵਾਹਿਗੁਰੂ ਕਿਰਪਾ ਕਰੇ, ਨਾਮ ਬਾਣੀ ਦੇ ਨਾਲ ਜੋੜ ਰੱਖੇ, ਖੁਸ਼ੀਆਂ ਬਖਸ਼ੇ, ਕਾਰੋਬਾਰ ਚ ਵਾਧੇ, ਕਮਾਈ 'ਚ ਬਰਕਤਾਂ ਪਾਵੇ। ਸੋ ਭਾਈ ਸਾਡੇ YouTube channel ਨੂੰ ਸਬਸਕ੍ਰਾਈਬ ਤੇ ਲਾਈਕ ਵੀ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।